ਸਨਅਤ ਦਾ ਰੂਪ ਧਾਰਨ ਕਰ ਚੁੱਕੀ ਸਮਾਜ ਸੇਵਾ ਦੀ ਇੱਕ ਕੋਠਾ ਟੁੱਟੇ ਸਾਰੇ ਕੁਝ ਦੀ ਤਰਤੀਬਵਾਰ ਫੋਟੋਗ੍ਰਾਫੀ, ਮਗਰੋਂ ਰਲਦੀ ਮਿਲਦੀ ਸੰਗੀਤਕ ਧੁਨ, ਸਭ ਕੁਝ ਯੂਟਿਊਬ ਰਾਹੀਂ ਇੰਟਰਨੈਟ। ਇੱਜ਼ਤ ਮਾਣ ਦੇ ਪਾਤਰ ਬਣਨ ਦੀ ਦੇਰ, ਰੁਪਈਆਂ, ਡਾਲਰ, ਪੌਂਡਾਂ ਦੀ ਕਿਣਮਿਣ ਸ਼ੁਰੂ ਹੋ ਜਾਂਦੀ। ਫੇਰ ਕਦੋਂ ਮੋਹਲੇਧਾਰ ਮੀਂਹ ਦਾ ਰੂਪ ਧਾਰਨ ਕਰ ਗਈ, ਕਿਸੇ ਨੂੰ ਭਿਣਕ ਨਹੀਂ ਲੱਗਣ ਦਿੱਤੀ ਜਾਂਦੀ। ਮੁੜ ਕੇ ਮੁੜ ਕੇ ਸਰਕਾਰਾਂ ਦੇ ਸਕੈਨਰ ਫੋਕਸ ਇਹਨਾਂ ਵੱਲ। ਆਪਣੀ ਵਰਤੋਂ ਵਿੱਚ ਕਿੱਦਾਂ ਲਿਆਂਦਾ ਜਾ ਸਕਦੇ? ਨਿਜ਼ਾਮ ਸਪਸ਼ਟ ਆਖ ਦਿੰਦਾ, ਮੇਰੇ ਮੁਤਾਬਕ ਚੱਲੋਗੇ ਤਾਂ ਤੁਸੀਂ ਵੀ ਖੁਸ਼ ਤੇ ਮੈਂ ਵੀ ਖੁਸ਼, ਪਰ ਜੇ ਕਦੇ ਰਾਹਾਂ ਦੇ ਕੰਡੇ ਬਣਨ ਦੀ ਕੋਸ਼ਿਸ਼ ਕੀਤੀ ਤਾਂ ਫਨਾਹ ਹੋ ਜਾਵੋਗੇ। ਦੂਜੇ ਪਾਸੇ ਲੋਕਾਂ ਦੀਆਂ ਆਸਾਂ ਉਮੀਦਾਂ ਹਿਮਾਲਿਆ ਦੀ ਟੀਸੀ ਤੱਕ ਜਾ ਲੱਗਦੀਆਂ, ਪਰ ਇਹ ਘੋਗਲ ਘੰਨੇ ਉਧਰ ਨੂੰ ਬਿਲਕੁਲ ਵੀ ਮੂੰਹ ਨਹੀਂ ਕਰਦੇ ਜਿੱਧਰ ਸਰਕਾਰਾਂ ਨਿਜ਼ਾਮ ਸਰਮਾਏਦਾਰ ਕਟਹਿਰੇ ਵਿੱਚ ਖੜੋਂਦਾ ਹੋਵੇ। ਫੇਰ ਟੀਸੀ ਤੱਕ ਪਹੁੰਚਣ ਲਈ ਬਾਹਰਲੇ ਮੁਲਕਾਂ ਦਾ ਰੁਖ ਕੀਤਾ ਜਾਂਦਾ ਹੈ। ਜਿੱਧਰੋਂ ਗੱਫੇ ਮਿਲਣ ਦੀ ਝਾਕ ਹੋਵੇ, ਉਹਨਾਂ ਵਰਗੇ ਰੂਪ ਧਾਰਨ ਕਰ ਲਏ ਜਾਂਦੇ ਨੇ। ਫੇਰ ਮਤਲਬ ਨਿਕਲਦਿਆਂ ਹੀ ਸਿਰ ਤੇ ਸਜਾਈ ਇੰਜ ਭਾਰੀ ਲੱਗਣ ਲੱਗ ਜਾਂਦੀ, ਜਿੱਦਾਂ ਮੀਂਹ ਹਟਣ ਮਗਰੋਂ ਸਿਰ ਤੇ ਤਣੀ ਛਤਰੀ। ਇਸ ਮਗਰੋਂ ਫੇਰ ਦੂਜਾ, ਫੇਰ ਤੀਜਾ, ਫੇਰ ਚੌਥਾ ਸ਼ਹਿਰ, ਫੇਰ ਫੇਰ ਆਹ ਮੁਲਕ, ਉਹ ਮੁਲਕ, ਉਹ ਮੁਲਕ। ਤਕਰੀਬਨ 60 ਸਾਲ ਪਹਿਲੋਂ ਗੋਪਾਲ ਸਹਿਗਲ ਨਾਮ ਦੇ ਕਲਾਕਾਰ ਨੇ ਮਾਮਾ ਜੀ ਨਾਮ ਦੀ ਪੰਜਾਬੀ ਫਿਲਮ ਵਿੱਚ ਪੰਜਾਬ ਦੀ ਸੈਰ ਕਰਦਿਆਂ ਇੱਕ ਗਾਉਣ ਗਾਇਆ ਸੀ। ਬੋਲ ਕੁਝ ਏਦਾਂ: ਸ਼ੁਕ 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 ਗੱਡੀ ਚੱਲਦੀ ਜਾਂਦੀ, ਸ਼ੁਕ ਸ਼ੁਕ ਗੱਡੀ ਚੱਲਦੀ ਜਾਂਦੀ, ਆਉਂਦੇ ਜਾਂਦੇ ਸ਼ਹਿਰ, ਮੁੜ ਕੇ ਨਹੀਂਓ ਜੰਮਣਾ ਮਾਮਾ, ਕਰ ਪੰਜਾਬ ਦੀ ਸੈਰ, ਮੁੜ ਕੇ ਨਹੀਂਓ ਜੰਮਣਾ ਮਾਮਾ, ਕਰ ਪੰਜਾਬ ਦੀ ਸੈਰ। ਅਜੋਕੇ ਗੋਪਾਲ ਸਹਿਗਲ ਵੀ ਸੈਰ ਤੇ ਹੀ ਨੇ। ਐਸੀ ਸੈਰ ਜਿਹਨੂੰ ਗਰੀਬਾਂ ਹਮਾਤੜਾਂ ਦੇ ਨਾਮ ਤੇ ਸਪਾਂਸਰਸ਼ਿਪ ਅਸਾਂ ਤੁਸਾਂ ਹੀ ਦਿੱਤੀ ਹੁੰਦੀ। ਨਾਲੇ ਪੁੰਨ ਨਾਲੇ ਫਲੀਆਂ, ਸਾਡੀਆਂ ਹੀ ਜੁੱਤੀਆਂ ਸਾਡੇ ਹੀ ਸਿਰ। ਅੱਖੀਆਂ ਖੋਲ੍ਹਣ ਦੀ ਲੋੜ ਹੈ, ਕਿਉਂਕਿ ਅੰਦਰੋਂ ਅੰਦਰੀ ਬੇਸ਼ੱਕ ਮੰਦਾ ਹੈ ਪਰ ਧੰਦਾ ਹੈ।
ਲਿਖਤ ਹਰਪ੍ਰੀਤ ਜਵੰਦਾ, ਆਵਾਜ਼ ਭੁਪਿੰਦਰ ਸਿੰਘ ਖਮਾਣੋ। ਕੋਈ ਵੀਰ ਭੈਣ ਭਰਾ ਇਨਪੁਟ ਪਾਉਣਾ ਚਾਹੁੰਦਾ ਜਿਨ੍ਹਾਂ ਨੂੰ ਆਰਟੀਕਲ ਸਮਝ ਲੱਗ ਗਿਆ ਹੋਵੇ? ਹੁਣ ਇਹਨਾਂ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਸਮਾਜ ਸੇਵੀ ਆਇਆ ਹੋਇਆ ਦਸਤਾਰ ਬੰਨ੍ਹ ਕੇ, ਹਨਾ। ਫਿਰ ਜਾਗਰੂਕ ਸੋਚ ਵਾਲਿਆਂ ਨੇ ਵੰਗਾਰਿਆ ਵੀ ਆ, ਪਰ ਪਹੁੰਚਿਆ ਨਹੀਂ ਉੱਥੇ। ਫਿਰ ਮੈਨੂੰ ਲੱਗਦਾ ਹਰਪ੍ਰੀਤ ਜਵੰਦਾ ਉਹਨਾਂ ਨੂੰ ਇਹ ਆਰਟੀਕਲ ਲਿਖਣਾ ਪਿਆ। 905 601 1350 ਸਟੂਡੀਓ ਨੰਬਰ। ਕਈ ਵਾਰ ਗੱਲਾਂ ਸਾਡੀ ਸੋਝੀ ਤੋਂ ਬੜੇ ਪਰੇ ਦੀਆਂ ਹੁੰਦੀਆਂ ਨੇ, ਪਰ ਇਸ ਚੀਜ਼ਾਂ ਦੇ ਆੜ ਦੇ ਵਿੱਚ ਬੜਾ ਕੁਝ ਚੱਲਦਾ ਹੈ।